ਜ਼ੁਲਮ ਕਰਦੇ ਹੋ ਕਹਿੰਦੇ ਅਸੀਂ ਗਰੀਬ ਆ ਹਨਾ
ਕੀ ਆ ਇਹ
ਆਓ ਬਾਈ ਉਹ ਬਾਬੇ ਦੇ ਹੱਥ 'ਚ ਮਾਰੇ।
ਉਹ ਤਾਂ ਮਿੱਟੀ ਖਾਣੀ ਐ ਮਿੱਟੀ ਖਾਣੀ ਐ
ਇਹ ਬਾਈ ਜੀ ਇਹਨਾਂ ਦਾ ਇਹ ਵੀ ਤਸਕਰੀ ਕਰਦੇ ਇਹਨਾਂ ਦੀ।
ਉਹ ਮਿੱਟੀ ਖਾਣੀ ਐ ਤੇ ਦੁੱਧ ਪਿਉਣੇ ਆ ਜਾਂਦੇਗੇ
ਆ ਦੁੱਧ ਪਿਉਣੇ ਆਪ ਨੂੰ ਤੁਹਾਨੂੰ ਮਿਲਦਾ ਨਹੀਂ ਪਿਉਣ ਨੂੰ ਗੱਲ ਸਹੀ ਦੂਜਿਆਂ ਨੂੰ ਤੁਸੀਂ ਸੱਪਾਂ ਨੂੰ ਪਿਉਣੇ ਆ ਜ਼ਿਮੀਂਦਾਰ ਉਹ ਜੇ ਮੇਥੋਂ ਮੂੰਹ ਚੋਂ ਗਾਲਾਂ
ਨਹੀਂ ਨਹੀਂ ਜ਼ਿਮੀਦਾਰ ਆਉਂਦੇ ਹੁੰਦੇਗਾ ਤੋਤਾ ਦੱਸਦਾਗਾ
ਐਂ ਦੁੱਧ ਪਿਉਣੇ ਆ ਜੀ ਆ ਬੰਨ ਕੇ ਦੁੱਧ ਪਿਉਣੇ ਆ ਆ ਸਾਹ ਦਾ ਘੁੱਟਿਆ ਪਿਆ ਜਦ
ਨਿਕਲ ਜ਼ਿਮੀਂਦਾਰ ਉਹ ਜਿਹੜੇ ਤੁਹਾਨੂੰ ਦੁੱਧ ਦੇ ਕੇ ਜਾਂਦੇ ਆ
ਕੋਈ ਨਹੀਂ ਕੋਈ ਨੀ। ਨਹੀਂ ਸਾਹ ਕੁੱਟਿਆ ਦਾ ਨਹੀਂ
ਐਂ ਦੁੱਧ ਪਾਉਣੇ ਪੀਣ ਲੈ।
ਕੋਈ ਨਹੀਂ
ਲੈ ਆਹ ਤਾਂ ਬਾਈ ਦਮੂਈ ਦੂਜੀ ਬਾਈ ਜੀ ਜਿਹੜੀ ਏਰੀਆ ਹੁੰਦੀ ਆ ਉਹ ਬਾਈ ਤਸਕਰੀ ਹੁੰਦੀ ਆ ਜਨਾਬ ਜੀ ਇਹ ਉਹ ਅਦਮੂਈ ਸੈਂਡਬੋ ਆ ਇਹ।
ਨਹੀਂ ਮਿੱਟੀ ਖਾਣੀ ਐ ਮਿੱਟੀ ਖਾਣੀ ਐ ਮਿੱਟੀ ਖਾਣੀ ਐ ਉਹ ਨਹੀਂ ਪੈਂਦੀ ਆਵੇ ਆ ਆ ਤੈਨੂੰ ਫੜ ਕੇ ਦਿਖਾ ਦੇਣੀ ਆ ਨਹੀਂ ਪੈਂਦੀ ਆ
ਸੈਂਡਬੋ ਆ ਹਾਂ ਤੁਹਾਨੂੰ ਕੋਈ ਗੱਲ ਨੀ, ਫੜ ਕੇ ਦਿਖਾ ਦਿੰਦੇ ਮੈਂ ਵੀ ਫੜ ਲੈਂਦਾ ਉਹਨਾਂ ਦਾ ਹਾਂ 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 ਜਿਹੜੀ ਚਾੜ ਤੇ ਜਿਨ੍ਹਾਂ
ਇਹ ਨਾਲ ਚਾੜਦੇ ਚੁੜਦੇ ਆ ਨਾ।
ਨਹੀਂ ਉਹ ਨਹੀਂ ਚੜਦੀ ਇਹ ਵੱਟਾਂ ਤੇ ਬਹਿੰਦੀ ਏ ਉਹ ਵੱਟਾਂ ਤੇ ਬਹਿੰਦੀ ਏ ਨਹੀਂ ਚੜਨ ਵਾਲੀ ਉਹ ਲੈ ਤੈਨੂੰ ਦਿਖਾ ਦਿੰਨੀ ਆ ਫੜ ਕੇ।
ਨੂੰ ਬਲੀ ਦੇ- ਦਿੰਦੇ ਆ ਉਹ ਸਿਆਣੇ ਵੀ ਕਰ ਮੰਗਦੇ ਆ ਇਹ। ਕੋਈ ਨਹੀਂ ਕੋਈ ਨਹੀਂ
ਫੜਨ ਨੂੰ ਤਾਂ ਬਾਬੇ ਨੇ ਫੜ ਲੈਣੀ ਮਾਤਾ ਅਸੀਂ ਕਿਹੜਾ ਕੋਈ ਛੱਡਿਆ ਵਾ।
ਤੂੰ ਮਾਤਾ ਕਾਹਤੋਂ ਹੱਥ ਲਾਉਣੀ ਆ
ਲੈ ਜੀ, ਲੈ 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 ਮਾਰ ਲੈ ਲੈ ਬਸ ਬਸ ਮੇਰੀ ਹੈ ਮੇਰੀ ਹੈ।
ਬਾਬਾ ਤੁਰੇ ਜਾਂਦੇ ਫੜ ਲੈਂਦੇ ਤੂੰ।
ਇਹ ਤਾਂ ਪਤਾ ਸ਼ਨੀਵਾਰ ਨੂੰ ਨਾ ਦੁੱਧ ਪਿਲਾਉਣ ਆ ਜਾਂਦੇ ਆ ਸਾਡੇ ਕੋਲ ਬਹੁਤ ਜਾਣੇ ਤਾਂ ਕਰਕੇ ਸ਼ਨੀਵਾਰ ਨੂੰ।
ਲੈ ਸ਼ਨੀ ਯਾਰ।
ਲਓ ਜੀ ਆ।